ਟੀਮ ਇੰਡੀਆ ਨੇ ਵੈਸਟ ਇੰਡੀਜ਼ ਖਿਲਾਫ ਪਹਿਲੇ ਟੈਸਟ 'ਚ ਪਹਿਲੀ ਪਾਰੀ 8 ਵਿਕਟਾਂ ਤੇ 566 ਰਨ ਬਣਾ ਕੇ ਐਲਾਨੀ। ਟੀਮ ਇੰਡੀਆ ਦੇ ਕਪਤਾਨ ਵਿਰਾਟ ਕੋਹਲੀ ਨੇ ਦੋਹਰੇ ਸੈਂਕੜੇ ਦੇ ਆਸਰੇ ਟੀਮ ਨੇ ਟੈਸਟ ਮੈਚ ਬੇਹੱਦ ਮਜ਼ਬੂਤ ਸਥਿਤੀ ਬਣਾਈ। ਟੀਮ ਇੰਡੀਆ ਨੇ ਮੈਚ ਦੇ ਦੂਜੇ ਦਿਨ 4 ਵਿਕਟਾਂ ਦੇ ਨੁਕਸਾਨ ਤੇ 302 ਰਨ ਤੋਂ ਪਾਰੀ ਨੂੰ ਅੱਗੇ ਵਧਾਇਆ। ਕਪਤਾਨ ਵਿਰਾਟ ਕੋਹਲੀ ਨੇ ਜਲਦੀ ਆਪਣੇ 150 ਰਨ ਪੂਰੇ ਕਰ ਲਏ। ਇਸ ਦੇ ਬਾਅਦ ਰਵੀਚੰਦਰਨ ਅਸ਼ਵਿਨ ਨੂੰ 43 ਰਨ ਦੇ ਸਕੋਰ ਤੇ ਜੀਵਨਦਾਨ ਮਿਲਿਆ, ਜਦ ਵਿਕਟਕੀਪਰ ਨੇ ਗੈਬਰੀਅਲ ਦੀ ਗੇਂਦ ਤੇ ਅਸ਼ਵਿਨ ਦਾ ਕੈਚ ਛੱਡ ਦਿੱਤਾ। ਅਸ਼ਵਿਨ ਨੇ ਸੰਭਲ ਕੇ ਖੇਡਦੇ ਹੋਏ ਆਪਣਾ ਅਰਧ ਸੈਂਕੜਾ ਪੂਰਾ ਕੀਤਾ। ਇਸੇ ਦੌਰਾਨ ਲੰਚ ਹੋਇਆ ਤੇ ਲੰਚ ਤੋਂ ਠੀਕ ਪਹਿਲਾਂ ਵਿਰਾਟ ਕੋਹਲੀ ਨੇ ਆਪਣਾ ਦੋਹਰਾ ਸੈਂਕੜਾ ਪੂਰਾ ਕੀਤਾ। ਵਿਰਾਟ ਨੇ 281 ਗੇਂਦਾਂ ਤੇ ਦੋਹਰਾ ਸੈਂਕੜਾ ਜੜਿਆ। ਵਿਰਾਟ ਕੋਹਲੀ ਨੇ ਲੰਚ ਤੋਂ ਬਾਅਦ ਦੂਜੀ ਹੀ ਗੇਂਦ ਤੇ ਆਪਣਾ ਵਿਕਟ ਗਵਾ ਦਿੱਤਾ। ਵਿਰਾਟ ਕੋਹਲੀ ਨੇ 283 ਗੇਂਦਾਂ ਤੇ 24 ਚੌਕੇ ਲਗਾਉਂਦੇ ਹੋਏ 200 ਰਨਾਂ ਦੀ ਪਾਰੀ ਖੇਡੀ। ਵਿਰਾਟ ਕੋਹਲੀ ਦੇ ਆਊਟ ਹੋਣ ਤੋਂ ਬਾਅਦ ਅਸ਼ਵਿਨ ਨੇ ਆਪਣੀ ਦਮਦਾਰ ਪਾਰੀ ਨੂੰ ਅੱਗੇ ਵਧਾਇਆ ਅਤੇ ਆਪਣਾ ਸੈਂਕੜਾ ਪੂਰਾ ਕੀਤਾ। ਅਸ਼ਵਿਨ ਨੇ ਟੀਮ ਇੰਡੀਆ ਲਈ 113 ਰਨ ਬਣਾਏ। ਅਸ਼ਵਿਨ ਨੇ 12 ਚੌਕਿਆਂ ਦੀ ਮਦਦ ਨਾਲ 253 ਗੇਂਦਾਂ ਉੱਤੇ 113 ਰਨਾਂ ਦੀ ਪਾਰੀ ਖੇਡੀ। ਟੀਮ ਇੰਡੀਆ ਲਈ ਰਿਧੀਮਾਨ ਸਾਹਾ, ਅਮਿਤ ਮਿਸ਼ਰਾ ਤੇ ਮੁਹੰਮਦ ਸ਼ਮੀ ਨੇ ਵੀ ਚੰਗੀਆਂ ਪਾਰੀਆਂ ਖੇਡੀਆਂ ਅਤੇ ਟੀਮ ਨੂੰ 566 ਰਨ ਦੇ ਮਜ਼ਬੂਤ ਸਕੋਰ ਤੱਕ ਪਹੁੰਚਾਉਣ 'ਚ ਮਦਦ ਕੀਤੀ, ਜਦਕਿ ਦੂਜੇ ਦਿਨ ਦਾ ਖੇਡ ਖਤਮ ਹੋਣ ਤੱਕ ਵੈਸਟ ਇੰਡੀਜ਼ ਨੂੰ ਇੱਕ ਝਟਕਾ ਲੱਗ ਚੁੱਕਿਆ ਸੀ। ਟੀਮ ਨੇ ਦਿਨ ਦਾ ਖੇਡ ਇੱਕ ਵਿਕਟ ਦੇ ਨੁਕਸਾਨ ਤੇ 31 ਰਨ ਬਣਾ ਕੇ ਖਤਮ ਕੀਤਾ। ਵਿਰਾਟ ਕੋਹਲੀ ਨੇ ਦੂਜੇ ਦਿਨ ਵੀ ਧਮਾਕੇਦਾਰ ਖੇਡ ਵਿਖਾਈ ਹੈ। ਵਿਰਾਟ ਕੋਹਲੀ ਨੇ 283 ਗੇਂਦਾਂ ਤੇ 24 ਚੌਕੇ ਲਗਾਉਂਦੇ ਹੋਏ 200 ਰਨਾਂ ਦੀ ਪਾਰੀ ਖੇਡੀ। ਕੋਹਲੀ ਟੀਮ ਇੰਡੀਆ ਦੇ ਪਹਿਲੇ ਕਪਤਾਨ ਬਣ ਗਏ ਨੇ ਜੋ ਵਿਦੇਸ਼ੀ ਧਰਤੀ ਤੇ ਦੋਹਰਾ ਸੈਂਕੜਾ ਜੜਨ ਦੇ ਵਿੱਚ ਕਾਮਯਾਬ ਹੋਏ ਨੇ। ਇਸ ਤੋਂ ਪਹਿਲਾਂ ਕਿਸੇ ਵੀ ਭਾਰਤੀ ਕਪਤਾਨ ਵੱਲੋਂ ਵਿਦੇਸ਼ੀ ਧਰਤੀ ਤੇ ਬਣਿਆ ਬੈਸਟ ਸਕੋਰ 149 ਰਨਾਂ ਦਾ ਸੀ, ਜੋ ਕਿ ਰਾਹੁਲ ਦ੍ਰਵਿੜ ਨੇ ਬਣਾਏ ਸਨ। ਆਪਣੀ ਇਸ ਪਾਰੀ ਦੇ ਦੌਰਾਨ ਵਿਰਾਟ ਕੋਹਲੀ ਨੇ ਟੈਸਟ ਕ੍ਰਿਕਟ 'ਚ 3000 ਰਨ ਵੀ ਪੂਰੇ ਕਰ ਲਏ। ਇੰਗਲੈਂਡ ਅਤੇ ਪਾਕਿਸਤਾਨ ਵਿਚਾਲੇ ਸ਼ੁਰੂ ਹੋਏ ਦੂਜੇ ਟੈਸਟ ਮੈਚ ਦੇ ਪਹਿਲੇ ਦਿਨ ਇੰਗਲੈਂਡ ਦੇ ਬੱਲੇਬਾਜ਼ ਹਿੱਟ ਸਾਬਿਤ ਹੋਏ। ਕਪਤਾਨ ਐਲਿਸਟਰ ਕੁੱਕ ਅਤੇ ਜੋ ਰੂਟ ਦੇ ਸੈਂਕੜਿਆਂ ਦੇ ਆਸਰੇ ਇੰਗਲੈਂਡ ਨੇ ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ 4 ਵਿਕਟ ਗੁਆ ਕੇ 314 ਰਨ ਬਣਾ ਲਏ ਸਨ। ਇੰਗਲੈਂਡ ਨੂੰ ਮਜ਼ਬੂਤ ਸ਼ੁਰੂਆਤ ਦੇਣ 'ਚ ਸਭ ਤੋਂ ਵੱਡਾ ਯੋਗਦਾਨ ਕਪਤਾਨ ਐਲਿਸਟਰ ਕੁੱਕ ਦਾ ਰਿਹਾ। ਕਪਤਾਨ ਨੇ ਇੰਗਲੈਂਡ ਨੂੰ ਸ਼ੁਰੂਆਤੀ ਝਟਕੇ ਤੋਂ ਸੰਭਾਲਦੇ ਹੋਏ ਸੈਂਕੜਾ ਜੜਿਆ ਅਤੇ ਟੀਮ ਨੂੰ 200 ਰਨਾਂ ਦੇ ਪਾਰ ਪਹੁੰਚਾਇਆ। ਕੁੱਕ ਨੇ 90 ਗੇਂਦਾਂ ਤੇ ਅਰਧ ਸੈਂਕੜਾ ਪੂਰਾ ਕੀਤਾ ਅਤੇ ਫਿਰ ਤੇਜ਼ੀ ਨਾਲ 157 ਗੇਂਦਾਂ ਤੇ 100 ਰਨ ਦਾ ਅੰਕੜਾ ਪਾਰ ਕੀਤਾ। ਹਾਲਾਂਕਿ ਕੁੱਕ ਸੈਂਕੜਾ ਜੜਨ ਤੋਂ ਬਾਅਦ ਜ਼ਿਆਦਾ ਸਮਾਂ ਮੈਦਾਨ ਤੇ ਨਹੀਂ ਟਿਕੇ ਅਤੇ 105 ਰਨ ਬਣਾ ਕੇ ਆਊਟ ਹੋਏ। ਕੁੱਕ ਨੇ 172 ਗੇਂਦਾਂ ਤੇ 15 ਚੌਕੇ ਲਗਾਉਂਦੇ ਹੋਏ 105 ਰਨ ਬਣਾਏ। ਇਹ ਕੁੱਕ ਦੇ ਕਰੀਅਰ ਦਾ 30ਵਾਂ ਸੈਂਕੜਾ ਹੈ। ਪਹਿਲੇ ਦਿਨ ਦੀ ਖੇਡ ਦੌਰਾਨ ਪਾਕਿਸਤਾਨ ਵੱਲੋਂ ਮੁਹੰਮਦ ਆਮਿਰ ਅਤੇ ਰਾਹਤ ਅਲੀ ਨੇ ਦਮਦਾਰ ਖੇਡ ਵਿਖਾਇਆ। ਦੋਵੇਂ ਗੇਂਦਬਾਜ਼ਾਂ ਨੇ ਦਿਨ ਦੇ ਖੇਡ ਦੌਰਾਨ ਦੋ-ਦੋ ਵਿਕਟ ਹਾਸਲ ਕੀਤੇ। ਮੁਹੰਮਦ ਆਮਿਰ ਨੇ ਐਲੈਕਸ ਹੇਲਜ਼ ਅਤੇ ਅਲਿਸਟਰ ਕੁੱਕ ਨੂੰ ਆਊਟ ਕੀਤਾ, ਜਦਕਿ ਰਾਹਤ ਅਲੀ ਨੇ ਜੇਮਸ ਵਿੰਸ ਅਤੇ ਗੈਰੀ ਬੈਲਾਂਸ ਨੂੰ ਪੈਵੇਲੀਅਨ ਦਾ ਰਾਹ ਵਿਖਾਇਆ। ਸੀਰੀਜ਼ ਦਾ ਪਹਿਲਾ ਟੈਸਟ ਜਿੱਤ ਕੇ ਪਾਕਿਸਤਾਨ 1-0 ਨਾਲ ਅੱਗੇ ਹੈ।
ਬ੍ਰਾਜ਼ੀਲ ਵਿੱਚ ਅਗਲੇ ਮਹੀਨੇ ਸ਼ੁਰੂ ਹੋ ਰਹੇ ਰੀਓ ਓਲੰਪਿਕ ਦੀਆਂ ਤਿਆਰੀਆਂ ਲਈ ਅਮਰੀਕਾ ਦੇ ਦੌਰੇ ਤੇ ਗਈ ਭਾਰਤੀ ਮਹਿਲਾ ਹਾਕੀ ਟੀਮ ਨੇ ਸ਼ੁੱਕਰਵਾਰ ਨੂੰ ਮੁਕਾਬਲੇ ਵਿੱਚ ਕੈਨੇਡਾ ਨੂੰ 5-2 ਨਾਲ ਹਰਾ ਕੇ ਦੂਜੀ ਵਾਰ ਜਿੱਤ ਦਰਜ ਕੀਤੀ। ਭਾਰਤੀ ਟੀਮ ਦੇ ਲਈ ਉਪ ਕਪਤਾਨ ਦੀਪਿਕਾ ਅਤੇ ਫਾਰਵਰਡ ਵੰਦਨਾ ਕਟਾਰੀਆ ਨੇ 2-2 ਗੋਲ ਕੀਤੇ। ਇਸ ਤੋਂ ਪਹਿਲਾਂ ਆਪਣੇ ਪਹਿਲੇ ਮੁਕਾਬਲੇ ਵਿੱਚ ਭਾਰਤੀ ਟੀਮ ਨੇ ਮੇਜ਼ਬਾਨ ਅਮਰੀਕਾ ਨੂੰ 2-1 ਦੇ ਨਾਲ ਹਰਾਇਆ ਸੀ। ਜਮੈਕਾ ਦੇ ਮਹਾਨ ਦੌੜਾਕ ਉਸੇਨ ਬੋਲਟ ਨੇ ਅਗਲੇ ਮਹੀਨੇ ਹੋਣ ਵਾਲੇ ਰੀਓ ਓਲੰਪਿਕ ਲਈ ਆਪਣੀ ਦਾਅਵੇਦਾਰੀ ਬਰਕਰਾਰ ਰੱਖਦੇ ਹੋਏ ਪੁਰਸ਼ 200 ਮੀਟਰ ਦਾ ਖਿਤਾਬ ਜਿੱਤਿਆ। ਲੰਡਨ ਦੇ ਓਲੰਪਿਕ ਸਟੇਡੀਅਮ ਵਿੱਚ ਐਨੀਵਰਸਰੀ ਖੇਡਾਂ ਦੇ ਪਹਿਲੇ ਦਿਨ ਇਸ ਦਿੱਗਜ ਦੌੜਾਕ ਨੇ 40,000 ਲੋਕਾਂ ਨੂੰ ਨਿਰਾਸ਼ ਨਹੀਂ ਕੀਤਾ।